Nepal ਦੇ ਵਿੱਚ ਹੁਣ ਕੁਦਰਤ ਦੀ ਭਾਰੀ ਤਬਾਹੀ ਦੇਖਣ ਨੂੰ ਮਿਲ ਰਹੀ ਹੈ। ਦੱਸਦੀ ਕਿ ਲਗਾਤਾਰ ਮੂਸਲਾਧਾਰ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਜਨਜੀਵਨ ਅਸਤ ਵਿਅਸਤ ਹੋਇਆ ਪਿਆ ਹੈ, ਤਾਂ ਕਈ ਲੋਕਾਂ ਦੀ ਜਾਨ ਚਲੀ ਗਈ ਹੈ। ਤਾਂ ਖੌਫਨਾਕ ਤਸਵੀਰਾਂ Nepal ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਭਾਰੀ ਕੁਦਰਤ ਦੀ ਤਬਾਹੀ ਦੇਖੀ ਜਾ ਸਕਦੀ ਹੈ। ਤਾਂ ਕਈ ਲੋਕ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ ਪੰਜਾਬ ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਨੇ ਪੂਰਾ ਮੈਨੂੰ ਭਰੋਸਾ ਦਵਾ ਕੇ ਗਏ ਆ ਜੀ। ਜੋ ਫੌਜੀਆਂ ਨੂੰ ਉਹ ਦਿੰਦੇ ਆ, ਉਹ ਮੇਰਾ ਸਮਾਨ ਮਾਨ ਪੂਰਾ ਵਧੀਆ ਕਰਕੇ ਗਿਆ ਜੀ। ਮੈਂ ਸੀਐਮ ਭਗਵੰਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਬੱਚੇ ਦੇ ਤੀਜੇ ਦਿਨ ਮੇਰੇ ਘਰੇ ਪਹੁੰਚ ਗਿਆ ਜੀ। ਇਹ ਦੋ ਤੇ ਹੋਰ ਵੀ ਪੰਜਾਬ ਸਰਕਾਰ ਹੋਇਆ ਸਾਡੇ, ਜਿਵੇਂ ਐਸਐਸਪੀ ਮਾਨ, ਸਾਡੀ ਐਸਪੀ, ਉਹਨਾਂ ਨੇ ਬਹੁਤ ਬਹੁਤ ਸਾਨੂੰ ਮਦਦ ਕਰੀ ਹੈ ਜੀ ਮੇਰੇ ਬੱਚੇ ਵਾਸਤੇ। ਉਹਨਾਂ ਆਪਣੇ ਨੂੰ ਭੇਜੇ ਪੁਲਿਸ ਵਾਲੇ ਜੀ, ਉਹ ਸਲਾਮੀ ਦੇ ਕੇ ਗਏ ਆ ਜੀ।
ਇਸ ਰਾਸ਼ੀ ਨਾਲ ਕੋਈ ਇੱਕ ਸ਼ਹੀਦ ਦੀ ਜਾਨ ਵਾਪਸ ਨਹੀਂ ਆ ਸਕਦੀ, ਨਾ ਹੀ ਇਹ ਕੋਈ ਕੀਮਤ ਹੈ ਸ਼ਹੀਦ ਦੀ ਜਾਨ ਦੀ। ਪਰ ਇੱਕ ਇਹ ਹੈ ਕਿ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਜੇ ਅਸੀਂ ਪਰਿਵਾਰਾਂ ਨੂੰ ਸੰਭਾਲ ਲਾਂਗੇ ਤਾਂ ਹੋਰ ਬੱਚੇ ਫੌਜ ਜਾਣ ਬਾਰੇ ਸੋਚਣਗੇ, ਨਹੀਂ ਤਾਂ ਮਾਪੇ ਉਦਾਹਰਨ ਦੇ ਕੇ ਕਿ ਉਹਨਾਂ ਵਾਂਗੂ ਰੁਲ ਜਾਓਗੇ ਜਾਂ ਉਹਨਾਂ ਵਾਂਗੂ ਪਰਿਵਾਰ ਰੁਲ ਜੂਗਾ, ਤਾਂ ਫਿਰ ਆਪਣੇ ਬੱਚਿਆਂ ਨੂੰ ਫੌਜ 'ਚ ਭੇਜਣ ਦੀ ਹਿੰਮਤ ਨਹੀਂ ਕਰਦੇ।
ਦੀ ਜਾਨ ਜਾ ਚੁੱਕੀ ਹੈ, ਤਾਂ ਕਈ ਲੋਕ ਘਰੋਂ ਬੇਘਰ ਹੋ ਗਏ ਨੇ। ਤਾਂ Nepal ਦੇ ਵਿੱਚ ਇੱਕ ਵਾਰ ਫਿਰ ਕੁਦਰਤ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। Nepal ਦੀ ਭਾਰੀ ਬਾਰਿਸ਼ ਕਾਰਨ ਜਿਹੜਾ ਭਾਰਤ ਦੇ ਵਿੱਚ ਵੀ ਤਬਾਹੀ ਮਚਾ ਰਹੀ ਹੈ। Nepal ਦੇ ਵਿੱਚ ਜਿੱਥੇ ਹੜ੍ਹਾਂ ਕਾਰਨ 170 ਲੋਕਾਂ ਦੀ ਮੌਤ ਹੋ ਚੁੱਕੀ ਹੈ, ਉੱਥੇ ਹੀ ਨਦੀਆਂ ਦੇ ਵਹਿਣ ਤੋਂ ਬਾਅਦ ਬਿਹਾਰ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬੈਰਾਜਾਂ ਦੇ ਦਰਵਾਜ਼ੇ ਖੋਲ੍ਹਣੇ ਪਏ ਹਨ, ਜਿਸ ਕਾਰਨ ਗੰਗਾ, ਕੋਸੀ, ਗੰਡਕ ਸਮੇਤ ਕਈ ਨਦੀਆਂ ਵਿੱਚ ਉਛਾਲ ਦੇਖਿਆ ਜਾ ਸਕਦਾ ਹੈ। ਤਾਂ 26 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ Nepal ਦੇ ਵਿੱਚ ਭਾਰੀ ਬਾਰਿਸ਼ ਨੇ ਤਬਾਹੀ ਮਚਾਈ ਹੋਈ ਹੈ। ਖੌਫਨਾਕ ਤਸਵੀਰਾਂ ਹਰ ਰੋਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਾਂ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤਾਂ 170 ਲੋਕਾਂ ਦੀ ਜਾਨ ਜਾ ਚੁੱਕੀ ਹੈ। ਨਦੀਆਂ ਦੇ ਵਹਿਣ ਤੋਂ ਬਾਅਦ ਬਿਹਾਰ ਦੇ ਵਿੱਚ ਵੀ ਜਿਹੜਾ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਬੈਰਾਜਾਂ ਦੇ ਦਰਵਾਜ਼ੇ ਖੋਲ੍ਹਣੇ ਪਏ ਹਨ, ਜਿਸ ਕਾਰਨ ਗੰਗਾ, ਕੋਸੀ, ਗੰਡਕ ਸਮੇਤ ਕਈ ਨਦੀਆਂ ਦੇ ਵਿੱਚ ਉਛਾਲ ਆ ਗਿਆ ਹੈ ਤੇ 26 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਭਾਰੀ ਮੀਂਹ ਅਤੇ ਹੜ੍ਹ ਕਾਰਨ ਹੁਣ ਤੱਕ 170 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ Nepal ਦੇ ਵਿੱਚ ਭਾਰੀ ਮੀਂਹ, ਹੜ੍ਹ ਅਤੇ ਜ਼ਮੀਨ ਖਿਸਕਣ ਕਾਰਨ 2 ਦਿਨਾਂ ਦੇ ਵਿੱਚ ਹੀ 170 ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ 55 ਲੋਕ ਲਾਪਤਾ ਦੱਸੇ ਜਾ ਰਹੇ ਨੇ। ਮਰਨ ਵਾਲਿਆਂ ਦੇ ਵਿੱਚ ਬੱਸ ਸਫ਼ਰ ਕਰ ਰਹੇ 19 ਲੋਕ ਅਤੇ ਸਿਖਲਾਈ ਕੈਂਪ ਦੇ ਵਿੱਚ ਮੌਜੂਦ 6 ਫੁੱਟਬਾਲ ਖਿਡਾਰੀ ਵੀ ਸ਼ਾਮਲ ਨੇ। ਤਾਂ Nepal ਦੇ ਵਿੱਚ ਇੱਕ ਵਾਰ ਫਿਰ ਜਿਹੜਾ ਕੁਦਰਤ ਆਪਣਾ ਪ੍ਰਕੋਪ ਵਰਪਾ ਰਿਹਾ ਹੈ, ਲੋਕਾਂ ਦਾ ਜਨਜੀਵਨ ਅਸਤ ਵਿਅਸਤ ਹੋ ਗਿਆ ਹੈ। ਬੀਤੇ 2 ਦਿਨਾਂ ਦੇ ਵਿੱਚ 170 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਸਭ ਬਿਆਨ ਕਰ ਰਹੀਆਂ ਨੇ, ਜੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਪਾਣੀ ਹੀ ਜਿੱਥੇ ਨਜ਼ਰ ਜਾਂਦੀ ਹੈ, ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਰੈਸਕਿਊ ਆਪਰੇਸ਼ਨ ਲਗਾਤਾਰ ਕੀਤਾ ਜਾ ਰਿਹਾ ਹੈ, ਪਰ ਹਾਲਾਤ ਕਾਫੀ ਤਣਾਅਪੂਰਨ ਹੁਣ ਨਜ਼ਰ ਆ ਰਹੇ ਨੇ। ਤਾਂ ਕਈ ਥਾਵਾਂ ਤੇ ਜਿਹੜਾ ਹੈ ਮਾਨਸੂਨ ਐਕਟਿਵ ਅਜੇ ਵੀ ਦਿਖਾਈ ਦੇ ਰਿਹਾ ਹੈ। ਤੇ Nepal ਦੀਆਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਕੁਦਰਤ ਦੀ ਤਬਾਹੀ ਦੇਖੀ ਜਾ ਸਕਦੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।